ਰੇਟ ਵੀ ਬਹੁਤ ਜ਼ਿਆਦਾ ਘੱਟ ਹੈ ਆਪਣੇ ਕੋਲੇ, ਤਿੰਨ ਹਜ਼ਾਰ ਰੁਪਈਏ ਦਾ ਦੇ ਦਾਂਗੇ ਕਿਸੇ ਨੂੰ ਲੋੜ ਹੋਵੇ। ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਗੇਅਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਸਾਡੇ ਚੈਨਲ dhindsa ਸੱਤ ਸੌ ਚੁਤਾਲੀ ਵਾਲੇ ਤੇ। ਅੱਜ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਤੂੜੀ ਵਾਲੇ ਰੀਪਰਾਂ ਦੇ ਜਾਲ। ਜਾਲ ਆਪਣੇ ਕੋਲੇ ਸੈਕਿੰਡ ਹੈਂਡ ਪਏ ਨੇ, ਕਿਸੇ ਵੀਰ ਭਾਈ ਨੂੰ ਲੋੜ ਹੁੰਦੀ ਹੈ ਜਾਲ ਮਿਲ ਜਾਣਗੇ। ਤੇ ਜੇ ਆਪਣੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਜੇ ਤੁਸੀਂ ਵੀ ਕਿਸੇ ਖੇਤੀਬਾੜੀ ਵਾਲੇ ਸੰਦ ਦੀ ਐਡ ਲਵਾਉਣੀ ਹੁੰਦੀ ਹੈ ਤਾਂ ਸਾਨੂੰ WhatsApp ਤੇ ਨੰਬਰ ਤੇ ਫੋਟੋਆਂ ਪਾ ਦਿਓ, ਅਸੀਂ ਆਪਣੇ ਚੈਨਲ ਤੇ ਐਡ ਲਾ ਦਾਂਗੇ। ਚੈਨ ਆਪਣਾ ਨੰਬਰ ਹੈਗਾ, ਹੈਲਪਲਾਈਨ ਨੰਬਰ ਹੈਗਾ ਅਠਾਨਵੇਂ ਸੱਤ ਸੌ ਚੌਂਹਠ ਉਣਹੱਤਰ ਚਾਰ ਸੌ ਗਿਆਰਾਂ। ਚਲੋ ਜੀ, ਕਰਦੇ ਆਪਾਂ video ਸਟਾਰਟ। ਇੱਕ ਆਪਾਂ ਤੁਹਾਨੂੰ ਐਂਡ ਤੇ ਗੇਅਰ ਵੀ ਦਿਖਾਵਾਂਗੇ, ਆਪਣੇ ਕੋਲੇ ਕੇ ਐਸ ਏ ਦਾ ਗੇਅਰ ਵੀ ਪਿਆ ਹੈਗਾ, ਉਹਦਾ ਗੇੜਾ ਵੀ ਦੱਸਾਂਗੇ ਵੀ ਕਿੰਨੇ ਗੇੜੇ ਵਾਲਾ ਹੈਗਾ। ਤੇ ਆਪਾਂ ਜਾਲ ਤੋਂ ਸਟਾਰਟ ਕਰਦੇ ਹਾਂ। ਆਪਣੇ ਕੋਲੇ ਜਾਲ ਹੈਗਾ ਜੀ ਸੰਤਾਲੀ ਸਰੀਆਂ ਵਾਲਾ, ਦੋ ਹਜ਼ਾਰ ਵੀਹ ਮਾਡਲ ਦਾ ਸੰਤਾਲੀ ਸਰੀਆਂ ਵਾਲਾ ਜਾਲ। ਪਰਲੇ ਪਾਸੇ ਦਿਖਾ ਦਿਓ, ਅੱਸੀ ਉੱਸੀ ਜਾਲ ਦੀ ਬਹੁਤ ਵਧੀਆ ਪਈ ਹੈਗੀ। ਇਸ ਤਰ੍ਹਾਂ ਪਾ ਕੇ ਚੱਲ ਪੈਣਾ। ਸੰਤਾਲੀ ਸਰੀਆਂ ਵਾਲਾ ਜਾਲ ਹੈ, ਨਵੇਂ ਮਾਡਲ ਵਾਲਾ ਜਾਲ ਹੈ ਇਹ, ਵੱਡੇ ਘੇਰੇ ਵਾਲਾ, ਜਿਹਦਾ ਆਪਾਂ ਰੇਟ ਰੱਖਿਆ ਹੈਗਾ ਪੰਜ ਹਜ਼ਾਰ। ਅੱਗੇ ਹੈਗਾ ਆਪਣੇ ਕੋਲੇ ਛੋਟੇ ਘੇਰੇ ਵਾਲੇ ਕੇ ਐਸ ਏ ਦਾ ਚੌਦਾਂ ਫੱਟੀਆਂ ਵਾਲੇ ਦਾ। ਇਹ ਹੈਗਾ ਜਾਲ ਹੈਗਾ ਜੀ ਕਿੰਨੇ ਸਰੀਆਂ ਵਾਲਾ? ਇਹ ਛੋਟੇ ਘੇਰੇ ਵਾਲਾ ਹੈਗਾ, ਇਹਦਾ ਰੇਟ ਰੱਖਿਆ ਆਪਾਂ ਨੇ ਪੰਤਾਲੀ ਸੌ ਰੁਪਈਆ। ਇਹ ਵੀ ਹੈਗਾ ਚੁਤਾਲੀ ਸਰੀਆਂ ਵਾਲਾ ਜਾਲ ਹੈਗਾ। ਅੱਗੇ ਹੈਗਾ ਆਪਣੇ ਕੋਲੇ ਜਗਤਜੀਤ ਦਾ ਜਾਲ, ਬਿਲਕੁਲ ਨਵਾਂ ਜਾਲ ਹੈ, ਇਸ ਤਰ੍ਹਾਂ ਹੀ ਪਾ ਕੇ ਚੱਲ ਜੋ, ਅਣਲੱਗ ਜਾਲ ਹੈ ਬਿਨਾਂ ਪਾਇਆ ਹੋਇਆ, ਜਿਹਦਾ ਰੇਟ ਰੱਖਿਆ ਗਿਆ ਛੇ ਹਜ਼ਾਰ। ਜਗਤਜੀਤ ਰੀਪਰ ਦਾ ਜਾਲ ਹੈ ਸੰਤਾਲੀ ਸਰੀਆਂ ਵਾਲਾ। ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕੇ ਐਸ ਏ ਚੌਦਾਂ ਫੱਟੀਆਂ ਵਾਲੇ ਦਾ ਪੁਰਾਣੇ ਮਾਡਲ ਦਾ। ਇਹ ਹੈਗਾ ਤਰਤਾਲੀ ਸਰੀਆਂ ਵਾਲਾ ਜਾਲ ਹੈਗਾ, ਇਹਦੇ ਵਿੱਚੋਂ ਬਾਰਾਂ ਕੁ ਸਰੀਏ ਪੱਟੇ ਹੋਏ ਨੇ, ਜੇ ਕਿਸੇ ਨੇ ਲੈਣਾ ਹੋਵੇ ਤਾਂ ਲਾ ਕੇ ਦੇ ਦਾਂਗੇ। ਇਹਦਾ ਰੇਟ ਹੈਗਾ ਪੰਤਾਲੀ ਸੌ ਰੁਪਈਆ। ਅੱਗੇ ਆਪਣੇ ਕੋਲੇ ਕੰਡਮ, ਥੋੜਾ ਜਿਹਾ ਕੰਡਮ ਜਾਲ ਹੈ ਕੇ ਐਸ ਏ ਦਾ ਵੱਡੇ ਘੇਰੇ ਵਾਲੀ ਦਾ, ਨਵੇਂ ਮਾਡਲ ਦਾ। ਇਹ ਹੈਗਾ ਜੀ ਸੰਤਾਲੀ ਸਰੀਆਂ ਵਾਲਾ ਜਾਲ ਹੈ ਤੇ ਥੋੜਾ ਜਿਹਾ ਮੁੱਸਿਆ ਗਿਆ। ਇਹਦਾ ਰੇਟ ਵੀ ਬਹੁਤ ਜ਼ਿਆਦਾ ਘੱਟ ਹੈ ਆਪਣੇ ਕੋਲੇ, ਤਿੰਨ ਹਜ਼ਾਰ ਰੁਪਈਏ ਦਾ ਦੇ ਦਾਂਗੇ ਕਿਸੇ ਨੂੰ ਲੋੜ ਹੋਵੇ। ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਗੇਅਰ। ਆਪਣੇ ਕੋਲੇ ਟੋਟਲ ਪੰਜ ਜਾਲ ਨੇ, ਕਿਸੇ ਨੇ ਖਰੀਦਣਾ ਹੋਵੇ ਤਾਂ ਆਪਣੇ ਨੰਬਰ ਤੇ ਸੰਪਰਕ ਕਰਕੇ ਇਹ ਜਾਲ ਖਰੀਦ ਸਕਦਾ। ਮੋਬਾਈਲ ਨੰਬਰ ਹੈਗਾ ਪਚੱਤਰ ਦੋ ਅਠੱਤਰ ਛੱਬੀ ਸੱਤ ਇਕੱਤੀ, ਪਚੱਤਰ ਦੋ ਅਠੱਤਰ ਛੱਬੀ ਸੱਤ ਇਕੱਤੀ। ਅੱਗੇ ਤੁਹਾਨੂੰ ਆਪਾਂ ਗੇਅਰ ਦਿਖਾਉਂਦੇ ਹਾਂ। ਅੱਗੇ ਗੇਅਰ ਦਿਖਾਉਂਦੇ ਹਾਂ ਤੁਹਾਨੂੰ। ਗੇਅਰ ਹੈਗਾ ਜੀ ਸਵਾ ਗੇੜੇ ਵਾਲਾ, ਕੇ ਐਸ ਏ ਦਾ ਗੇਅਰ ਹੈਗਾ, ਚਲਾਈ ਚਲੂਈ ਦਾ ਠੀਕ ਹੈਗਾ, ਕੋਈ ਢਿੱਲ ਨਹੀਂ ਹੈਗੀ, ਜਿਹਦਾ ਰੇਟ ਰੱਖਿਆ ਗਿਆ ਛੇ ਹਜ਼ਾਰ। ਉਸੇ ਮੋਬਾਈਲ ਨੰਬਰ ਤੇ ਸੰਪਰਕ ਕਰਕੇ ਇਹਦੇ ਬਾਰੇ ਵੀ ਜਾਣਕਾਰੀ ਲੈ ਸਕਦੇ ਹੋ, ਪਚੱਤਰ ਦੋ ਅਠੱਤਰ ਛੱਬੀ ਸੱਤ ਇਕੱਤੀ। ਸਵਾ ਗੇੜੇ ਵਾਲਾ ਗੇਅਰ ਹੈਗਾ, ਤੇਲ ਗੇਅਰ ਦੇ ਵਿੱਚ ਪਾਉਣਾ ਪਊ, ਕ੍ਰੋਸ ਕਰੂਸ ਕੋਈ ਨਾਲ ਨਹੀਂ ਹੈਗਾ, ਕੱਲਾ ਗੇਅਰ ਹੈ। ਜਾਲ ਵੀ ਇਸੇ ਗੇਅਰ ਦੇ ਨਾਲ ਨੇਗੇ। ਆਪਣਾ ਪਿੰਡ ਹੈਗਾ ਖੜਿਆਲ ਕੋਠੇ, ਜ਼ਿਲ੍ਹਾ ਸੰਗਰੂਰ, ਨੇੜੇ ਸੁਨਾਮ। ਮੋਬਾਈਲ ਨੰਬਰ ਪਚੱਤਰ ਦੋ ਅਠੱਤਰ ਛੱਬੀ ਸੱਤ ਇਕੱਤੀ। ਜਾਲ ਵੀ ਉਸੇ ਨੰਬਰ ਤੇ ਸੰਪਰਕ ਕਰਕੇ ਖਰੀਦ ਸਕਦੇ ਹੋ ਤੇ ਗੇਅਰ ਵੀ ਉਸੇ ਨੰਬਰ ਤੇ। ਆਪਣੇ ਲਵੇ ਗੇਅਰ ਪਿਆ ਸਵਾ ਗੇੜੇ ਵਾਲਾ। ਓਕੇ ਜੀ।